ਸੇਵਾ ਦੇ ਬਾਬਾ ਬੜਾ ਸਾਹਿਬ, ਮੁੱਖ ਦਰਬਾਰ ਸਾਹਿਬ।
ਠੀਕ ਹੈ। ਠੀਕ ਹੈ।
ਤੇ ਉਹ ਬਣੇ ਨੇ ਮੈਟਰੋ ਵਾਲਾ ਬਣਿਆ ਨੇ ਅੰਦਰ।
ਹਾਂਜੀ ਹਾਂਜੀ।
ਉਹਦੀ ਬੱਸ ਕੱਢੀ ਤੇ ਉੱਤੇ ਬੈਠੇ ਸੀ ਉਹ, ਤੇ ਉਹਦੇ ਨਾਲ ਲੈਂਟਰ ਨਾਲ ਵੱਜੇ ਆ। ਚਾਰ ਜਣੇ, ਤਿੰਨ ਦੀ ਡੈਥ ਹੋ ਗਈ ਹੈ।
ਅੱਛਾ,
ਸਰ, ਮੈਂ ਬੱਸ ਦੇ ਉੱਤੇ ਅਲਾਊਡ ਹੈਗਾ ਵੈਸੇ ਸੋਚਣਾ?
ਨਹੀਂ, ਲਾਊਡ ਤੇ ਹੈਗਾ, ਬਾਕੀ ਡਰਾਈਵਰ ਨੇ ਕਿਹਾ ਸੀ ਥੱਲੇ ਆ ਜਾਓ, ਨਹੀਂ ਆਏ ਥੱਲੇ।
ਕੀਤਾ ਗਿਆ ਸੀ, ਤੁਹਾਨੂੰ ਪਤਾ ਵੀ ਆ ਵੀ ਬੱਸ ਦੀ ਛੱਤ ਦੇ ਉੱਤੇ ਸਵਾਰੀਆਂ ਬਾਣੀਆਂ ਅਲਾਊਡ ਨਹੀਂ ਗਾ?
ਹਾਂਜੀ, ਮਨਾ ਕੀਤਾ ਸੀ ਇਹਨੇ, ਪਰ ਨਹੀਂ ਥੱਲੇ ਆਏ ਉਹ, ਤੇ ਵੀ ਉਹਨਾਂ ਦੇ ਪਿੰਡ ਦੇ ਹੀ ਪਿੰਡ ਦੀ ਬੱਸ ਹੈ ਨਾ, ਮੁੰਡੇ ਪਿੰਡ ਦੇ ਸੀ।
ਠੀਕ ਹੈ। ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਸਰ ਆ ਰਹੇ ਸੀ?
ਇਹ ਇਧਰੋਂ ਬਾਬਾ ਸਾਹਿਬੋਂ ਅੰਮ੍ਰਿਤਸਰ ਚੱਲੀ ਹੋਣਾ ਸੇਵਾ ਦੇ।
ਉਹ ਮੁਕਤਸਰ ਜਾ ਰਹੇ ਸੀ?
ਹਾਂਜੀ, ਮੁਕਤਸਰ ਜਾ ਰਹੇ।
ਠੀਕ ਹੈ, ਸਾਰੇ ਸ਼ਰਧਾਲੂ ਵਿੱਚ ਬੈਠੇ ਸੀ?
ਹਾਂਜੀ, ਸਾਰੇ ਬੈਠੇ।
ਕਿੰਨੇ ਕੁ ਟੋਟਲ ਕਿੰਨੀਆਂ ਕੁ ਸਵਾਰੀਆਂ ਆਈਆਂ ਸੀ ਸਾਰੀਆਂ ਕੁੱਲ ਮਿਲਾ ਕੇ?
40 45 ਲੱਗ ਪਏ ਹੋਣੇ ਆ।
ਕੀ ਸਮਾਂ ਤੇ ਬੱਸਾਂ ਦੀਆਂ ਜਿਹੜੀ ਸੀਟਾਂ ਫੁੱਲ ਹੈਗੀਆਂ ਸੀ ਤਾਂ ਉੱਤੇ ਬੈਠੇ ਸੀ?
ਨਹੀਂ, ਸੀਟਾਂ ਨਹੀਂ ਫੁੱਲ, ਸੀਟਾਂ ਥੱਲੇ ਉੱਪਰ ਬੈਠੇ ਵੀ ਗੱਦੇ ਵਿਛਾ ਕੇ ਵੀ ਅਸੀਂ ਆਰਾਮ ਕਰ ਲਾਂਗੇ, ਉੱਪਰ ਚੱਲ ਜਾਂਗੇ ਆਰਾਮ ਕਰਕੇ।
ਕੋਈ ਮੈਂ ਜੀ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ ਅਲਫਾ 1 ਦੇ ਅਗਲੇ ਬੰਨਿਓ ਤੇ ਬੜੇ ਆਰਾਮ ਨਾਲ ਮੈਂ ਚਲਾ ਰਿਹਾ ਸੀ। ਇਹ ਇੱਕ ਬੱਸ ਅੰਦਰੋਂ ਆ ਰਹੀ ਸੀ ਤੇ ਅੰਦਰੋਂ ਬੱਸ ਮਗੀ ਨਿਕਲ ਰਹੀ ਸੀ ਤੇ ਉੱਪਰ ਬੰਦੇ ਸਵਾਰੀ ਬੈਠੀ ਸੀ। ਇੱਕ ਲੈਂਟਰ ਹੈਗਾ ਜਿਹੜਾ ਬੱਸ ਸਟਾਪ ਦੇ ਉੱਤੇ ਵੱਜਾ ਹੈਗਾ, BRTC ਦਾ ਵੀ ਕਹਿ ਸਕਦੇ ਹੋ, ਜਿਹਦਾ ਵੀ ਆ।
ਬੀਆਰਟੀਸੀ ਦਾ।
ਉਹ ਲੈਂਟਰ ਤੋਂ ਇੱਕਦਮ ਜਦੋਂ ਬੱਸ ਨਿਕਲੀ, ਉੱਤੇ ਲੜਕੇ ਬੈਠੇ ਸੀ ਪੰਜ ਛੇ। ਮੈਂ ਦੇਖਿਆ ਜਦੋਂ 10 12 ਜਣੇ ਸੀ, ਜਿਹੜੇ ਚਾਰ ਬੰਦਿਆਂ ਨੂੰ ਪੂਰੀ ਜ਼ੋਰ ਨਾਲ ਬੱਸ ਵੱਜੀ ਆ, ਉਹ ਮੌਕੇ ਤੇ ਤਿੰਨ ਦੀ ਡੈਥ ਹੋ ਗਈ ਹੈ।
ਇੱਕ ਬੰਦਾ ਜ਼ਖਮੀ ਹੈ ਜੀ ਤੇ ਜਿਹਨੂੰ ਹਸਪਤਾਲ ਲੈ ਕੇ ਗਏ ਆ। ਬਾਕੀ ਵੀ ਇੱਕ ਦੋ ਬੰਦਿਆਂ ਦੇ ਥੋੜੀਆਂ ਸੱਟਾਂ ਲੱਗੀਆਂ ਆ। ਤਿੰਨ ਜਣਿਆਂ ਦੀ ਡੈਥ ਹੋ ਗਈ ਹੈ ਜੀ। ਇਹ ਪਤਾ ਲੱਗਿਆ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੀ ਏਜ ਜਿਹੜੀ ਆ, ਜਿਨ੍ਹਾਂ ਦੀ ਤਿੰਨਾਂ ਦੀ ਡੈਥ ਹੋਈ ਆ, ਤਕਰੀਬਨ 18 ਸਾਲ ਤੋਂ ਘੱਟ ਸੀ ਤੇ ਇੱਕ 20 22 ਸਾਲ ਦਾ ਸੀ।